ਜਦੋਂ ਆਪਾਂ ਰੂਹਾਨੀ ਸਫ਼ਰ ਦੀ ਗੱਲ ਕਰਦੇ ਹਾਂ, ਤਾਂ ਇਹ ਕੋਈ ਅਜਿਹਾ ਸਫ਼ਰ ਨਹੀਂ ਹੈ ਜਿਸ ਦਾ ਨਕਸ਼ਾ ਮਿਲਦਾ ਹੋਵੇ। ਇਹ ਕੋਈ ਭੌਤਿਕ ਯਾਤਰਾ ਨਹੀਂ, ਸਗੋਂ ਇਹ ਆਪਣੇ ਅੰਦਰ ਇੱਕ ਬਹੁਤ ਹੀ ਡੂੰਘੇ ਬਦਲਾਵ ਦੀ ਕਹਾਣੀ ਹੈ ਜੋ ਸਾਨੂੰ ਧਰਮ ਗ੍ਰੰਥਾਂ ਤੋਂ ਸਮਝਣ ਨੂੰ ਮਿਲਦੀ ਹੈ। ਚਲੋ, ਅੱਜ ਇਸ ਦੇ ਵੱਖ-ਵੱਖ ਖੇਤਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਤਾਂ ਫਿਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਇੱਕ ਆਤਮਾ ਆਖਿਰ ਸੰਪੂਰਨ ਹੁੰਦੀ ਕਿਵੇਂ ਹੈ? ਇਸ ਨੂੰ ਸਮਝਣ ਲਈ ਆਓ ਆਪਾਂ ਕਲਪਨਾ ਕਰੀਏ ਕਿ ਸਾਡੇ ਕੋਲ ਇੱਕ ਰੂਹਾਨੀ ਨਕਸ਼ਾ ਹੈ ਅਤੇ ਇਸ ਨਕਸ਼ੇ ਤੇ ਵੱਖ-ਵੱਖ ਖੰਡ ਜਾਂ ਕਹਿ ਲਓ ਕਿ ਪੜਾਅ ਬਣੇ ਹੋਏ ਹਨ, ਜਿਹੜੇ ਸਾਨੂੰ ਸੰਪੂਰਨਤਾ ਦੇ ਰਾਹ ਤੇ ਅੱਗੇ ਲੈ ਕੇ ਜਾਂਦੇ ਨੇ।
ਪਰ ਇਸ ਸਫ਼ਰ ਤੇ ਪਹਿਲਾ ਕਦਮ ਰੱਖਣ ਤੋਂ ਵੀ ਪਹਿਲਾਂ ਇੱਕ ਤਰ੍ਹਾਂ ਦੀ ਚੇਤਾਵਨੀ ਦਿੱਤੀ ਗਈ ਹੈ। ਬਾਣੀ ਖੁਦ ਕਹਿੰਦੀ ਹੈ ਕਿ ਇਸ ਮੰਜ਼ਿਲ ਨੂੰ, ਇਸ ਅਵਸਥਾ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਅਸੰਭਵ ਹੈ। ਜਿਹੜਾ ਕੋਸ਼ਿਸ਼ ਵੀ ਕਰਦਾ ਹੈ, ਉਹ ਬਾਅਦ ਵਿੱਚ ਪਛਤਾਉਂਦਾ ਹੈ। ਕਿਉਂ? ਕਿਉਂਕਿ ਇਹ ਇੱਕ ਅਜਿਹਾ ਅਨੁਭਵ ਹੈ ਜਿਸ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ, ਪੂਰੀ ਤਰ੍ਹਾਂ ਸਮਝਾਇਆ ਨਹੀਂ ਜਾ ਸਕਦਾ।
ਤਾਂ ਸਭ ਤੋਂ ਪਹਿਲਾਂ ਜਿਹੜੀ ਗੱਲ ਸਾਨੂੰ ਬਿਲਕੁਲ ਸਾਫ਼ ਕਰਨੀ ਪਵੇਗੀ, ਉਹ ਇਹ ਹੈ ਕਿ ਇਹ ਜਿਹੜੇ ਖੰਡ ਨੇ, ਇਹ ਕੋਈ ਭੌਤਿਕ ਥਾਵਾਂ ਨਹੀਂ ਹਨ ਜਿੱਥੇ ਆਪਾਂ ਜਾ ਸਕਦੇ ਹਾਂ। ਬਿਲਕੁਲ ਨਹੀਂ। ਅਸਲ ਵਿੱਚ ਇਹ ਸਾਡੀ ਆਪਣੀ ਚੇਤਨਾ ਦੇ, ਸਾਡੀ ਅੰਦਰੂਨੀ ਜਾਗਰੂਕਤਾ ਦੇ ਵੱਖ-ਵੱਖ ਪੱਧਰ ਹਨ।
ਚਲੋ ਫਿਰ ਇਸ ਯਾਤਰਾ ਦੇ ਪਹਿਲੇ ਪੜਾਅ ਵਿੱਚ ਚੱਲਦੇ ਹਾਂ। ਇਸ ਦਾ ਨਾਮ ਹੈ ਸਰਮਖੰਡ, ਯਾਨੀ ਕਿ ਉੱਦਮ ਦਾ ਖੇਤਰ। ਹੁਣ ਅਸਲੀ ਕੰਮ ਇੱਥੋਂ ਸ਼ੁਰੂ ਹੁੰਦਾ ਹੈ। ਇਹ ਉਹ ਪੜਾਅ ਹੈ ਜਿੱਥੇ ਮਨ ਨੂੰ ਬੜੀ ਮਿਹਨਤ ਅਤੇ ਖੂਬਸੂਰਤੀ ਨਾਲ ਘੜਿਆ ਜਾਂਦਾ ਹੈ, ਇੱਕ ਨਵਾਂ ਆਕਾਰ ਦਿੱਤਾ ਜਾਂਦਾ ਹੈ।
ਇਸ ਖੰਡ ਦੀ ਪਹਿਚਾਣ ਹੈ ਸੁੰਦਰਤਾ। ਇੱਥੇ ਜਿਹੜੀ ਮਿਹਨਤ ਹੁੰਦੀ ਹੈ, ਉਹ ਸਿਰਫ, ਮਤਲਬ, ਸਖਤ ਮਿਹਨਤ ਨਹੀਂ ਹੈ, ਇਹ ਤਾਂ ਇੱਕ ਰਚਨਾਤਮਕ ਕੰਮ ਹੈ। ਇਸੇ ਉੱਦਮ ਦੇ ਜ਼ਰੀਏ ਮਨ ਨੂੰ ਇੱਕ ਬੇਮਿਸਾਲ, ਇੱਕ ਅਨੋਖਾ ਰੂਪ ਦਿੱਤਾ ਜਾਂਦਾ ਹੈ।
ਤਾਂ ਇਹ ਸਾਰੀ ਮਿਹਨਤ ਨਾਲ ਘੜਿਆ ਕੀ ਜਾਂਦਾ ਹੈ? ਖੈਰ, ਸਭ ਤੋਂ ਪਹਿਲਾਂ ਸਾਡੀ ਅੰਦਰੂਨੀ ਜਾਗਰੂਕਤਾ, ਯਾਨੀ ਸਾਡੀ ਸੁਰਤ, ਉਹ ਤਿੱਖੀ ਹੁੰਦੀ ਹੈ। ਫਿਰ ਸਾਡੀ ਸਮਝ, ਸਾਡੀ ਮੱਤ, ਉਸ ਦਾ ਦਾਇਰਾ ਵੱਡਾ ਹੁੰਦਾ ਹੈ ਅਤੇ ਸਾਡੀ ਬੁੱਧੀ ਨਿਖਰਦੀ ਹੈ। ਇਸ ਪੜਾਅ ਤੇ ਚੇਤਨਾ ਇੰਨੀ ਉੱਚੀ ਹੋ ਜਾਂਦੀ ਹੈ ਕਿ ਕਿਹਾ ਜਾਂਦਾ ਹੈ ਕਿ ਉਹ ਦੇਵਤਿਆਂ ਤੇ ਸਿੱਧ ਪੁਰਸ਼ਾਂ ਦੇ ਬਰਾਬਰ ਪਹੁੰਚ ਜਾਂਦੀ ਹੈ।
ਠੀਕ ਹੈ, ਤਾਂ ਜਦੋਂ ਉੱਦਮ ਆਪਣਾ ਕੰਮ ਪੂਰਾ ਕਰ ਲੈਂਦਾ ਹੈ, ਤਾਂ ਯਾਤਰਾ ਅਗਲੇ ਪੜਾਅ ਵਿੱਚ ਦਾਖਲ ਹੁੰਦੀ ਹੈ, ਕਰਮਖੰਡ। ਔਰ ਇੱਥੇ ਇੱਕ ਬਹੁਤ ਵੱਡਾ ਬਦਲਾਅ ਆਉਂਦਾ ਹੈ। ਧਿਆਨ ਨਿੱਜੀ ਕੋਸ਼ਿਸ਼ ਤੋਂ ਹਟ ਕੇ ਬ੍ਰਹਮ ਸ਼ਕਤੀ ਨੂੰ ਹਾਸਲ ਕਰਨ ਤੇ ਚਲਾ ਜਾਂਦਾ ਹੈ। ਇਹ ਹੈ ਬਖਸ਼ਿਸ਼ ਦਾ ਖੇਤਰ।
ਇਹ ਤੁਲਨਾ ਇਸ ਫਰਕ ਨੂੰ ਬਿਲਕੁਲ ਸਪਸ਼ਟ ਕਰ ਦਿੰਦੀ ਹੈ। ਸਰਮਖੰਡ ਵਿੱਚ ਅਸੀਂ ਖੁਦ ਨੂੰ ਸਰਗਰਮੀ ਨਾਲ ਘੜ ਰਹੇ ਸੀ, ਠੀਕ ਹੈ ਨਾ? ਪਰ ਕਰਮਖੰਡ ਵਿੱਚ ਸਭ ਕੁਝ ਵੱਖਰਾ ਹੈ। ਜਿੱਥੇ ਸਾਡੀ ਮਿਹਨਤ ਖਤਮ ਹੁੰਦੀ ਹੈ, ਉੱਥੇ ਬ੍ਰਹਮ ਸ਼ਕਤੀ ਆਪਣਾ ਕੰਮ ਸ਼ੁਰੂ ਕਰਦੀ ਹੈ। ਇਹ ਕੋਈ ਛੋਟਾ-ਮੋਟਾ ਬਦਲਾਵ ਨਹੀਂ, ਇਹ ਇੱਕ ਪੂਰਨ ਰੂਪਾਂਤਰਣ ਹੈ।
ਕਰਮਖੰਡ ਯਾਨੀ ਬਖਸ਼ਿਸ਼ ਦੇ ਖੇਤਰ ਦੀ ਖਾਸੀਅਤ ਹੈ ਜ਼ੋਰ, ਜਿਸ ਦਾ ਮਤਲਬ ਹੈ ਇੱਕ ਅਥਾਹ ਰੂਹਾਨੀ ਤਾਕਤ। ਪਰ ਇਹ ਤਾਕਤ ਆਉਂਦੀ ਕਿੱਥੋਂ ਹੈ? ਇਹ ਇੱਕ ਡੂੰਘੇ ਅਹਿਸਾਸ ਤੋਂ ਪੈਦਾ ਹੁੰਦੀ ਹੈ। ਇਹ ਸਮਝ ਕਿ ਉਸ ਇੱਕ ਸਿਰਜਣਹਾਰ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ, ਬਿਲਕੁਲ ਵੀ ਨਹੀਂ।
ਅਤੇ ਇਸ ਅਵਸਥਾ ਵਿੱਚ ਰਹਿਣ ਵਾਲਿਆਂ ਦੇ ਗੁਣ ਕੀ ਹਨ?
ਉਹਨਾਂ ਨੂੰ ਨਿਡਰ ਯੋਧੇ, ਮਹਾਬਲੀ ਅਤੇ ਸੂਰਮੇ ਦੱਸਿਆ ਗਿਆ ਹੈ। ਉਹਨਾਂ ਦੇ ਮਨ ਪੂਰੀ ਤਰ੍ਹਾਂ ਬਿਲਕੁਲ ਪ੍ਰਭੂ ਦੀ ਸਿਫਤ ਸਲਾਹ ਵਿੱਚ ਲੀਨ ਹੁੰਦੇ ਹਨ। ਭਰਮ ਯਾਨੀ ਮਾਇਆ ਹੁਣ ਉਹਨਾਂ ਨੂੰ ਧੋਖਾ ਨਹੀਂ ਦੇ ਸਕਦੀ ਅਤੇ ਉਹ ਆਤਮਕ ਮੌਤ ਤੋਂ ਪਰੇ ਹੋ ਜਾਂਦੇ ਹਨ।
ਉੱਦਮ ਅਤੇ ਬਖਸ਼ਿਸ਼ ਦੇ ਪੜਾਵਾਂ ਵਿੱਚੋਂ ਲੰਘਣ ਤੋਂ ਬਾਅਦ ਆਖਰਕਾਰ ਅਸੀਂ ਇਸ ਰੂਹਾਨੀ ਯਾਤਰਾ ਦੀ ਅੰਤਿਮ ਮੰਜ਼ਿਲ ਤੇ ਪਹੁੰਚਦੇ ਹਾਂ, ਸੱਚਖੰਡ। ਇਹ ਹੈ ਸੱਚ ਦਾ ਖੇਤਰ। ਇਹ ਉਹ ਥਾਂ ਹੈ ਜਿੱਥੇ ਅੰਤਿਮ ਏਕਤਾ ਦਾ ਅਨੁਭਵ ਹੁੰਦਾ ਹੈ।
ਬਾਣੀ ਮੁਤਾਬਿਕ ਸੱਚਖੰਡ ਉਹ ਅਵਸਥਾ ਹੈ ਜਿੱਥੇ ਨਿਰੰਕਾਰ ਆਪ ਸਾਡੀ ਚੇਤਨਾ ਦੇ ਅੰਦਰ ਵਸਦਾ ਹੈ। ਇਸ ਦ੍ਰਿਸ਼ਟੀਕੋਣ ਤੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਕਿਵੇਂ ਸਿਰਜਣਹਾਰ ਸਾਰੀ ਸ੍ਰਿਸ਼ਟੀ ਨੂੰ ਰਚ ਕੇ ਹਰ ਚੀਜ਼ ਨੂੰ ਆਪਣੀ ਮਿਹਰ ਦੀ ਨਜ਼ਰ ਨਾਲ ਦੇਖ ਰਿਹਾ ਹੈ।
ਅਤੇ ਇਸ ਆਖਰੀ ਖੇਤਰ ਵਿੱਚ ਪਹੁੰਚਣ ਤੇ ਸਾਡੀ ਸਮਝ ਨਾਲ ਕੁਝ ਅਦਭੁਤ ਵਾਪਰਦਾ ਹੈ। ਸਾਡਾ ਦ੍ਰਿਸ਼ਟੀਕੋਣ ਬੇਅੰਤ ਹੋ ਜਾਂਦਾ ਹੈ। ਇਨਸਾਨ ਸ੍ਰਿਸ਼ਟੀ ਦੀ ਵਿਸ਼ਾਲਤਾ ਨੂੰ ਦੇਖਣ ਅਤੇ ਸਮਝਣ ਦੇ ਕਾਬਿਲ ਹੋ ਜਾਂਦਾ ਹੈ।
ਤਾਂ ਇਸ ਦ੍ਰਿਸ਼ਟੀ ਵਿੱਚ ਕੀ ਕੀ ਸ਼ਾਮਿਲ ਹੈ? ਕੀ ਦਿਸਦਾ ਹੈ? ਅਣਗਿਣਤ ਖੰਡ, ਅਣਗਿਣਤ ਸੂਰਜੀ ਮੰਡਲ, ਅਣਗਿਣਤ ਬ੍ਰਹਿਮੰਡ, ਹਰ ਤਰ੍ਹਾਂ ਦੇ ਰੂਪ, ਹਰ ਕਲਪਨਾ ਯੋਗ ਰਚਨਾ। ਪਰ ਸਭ ਤੋਂ ਵੱਡਾ ਅਹਿਸਾਸ ਇਹ ਹੁੰਦਾ ਹੈ ਕਿ ਹਰ ਚੀਜ਼, ਬਿਲਕੁਲ ਹਰ ਚੀਜ਼ ਸਿਰਫ ਇੱਕ ਚੀਜ਼ ਦੇ ਅਧੀਨ ਚੱਲ ਰਹੀ ਹੈ, ਬ੍ਰਹਮ ਇੱਛਾ ਯਾਨੀ ਹੁਕਮ।
ਅਤੇ ਇੱਥੇ ਇੱਕ ਵਾਰ ਫਿਰ ਸਾਨੂੰ ਉਹੀ ਸ਼ੁਰੂਆਤੀ ਚੇਤਾਵਨੀ ਯਾਦ ਕਰਵਾਈ ਜਾਂਦੀ ਹੈ। ਇਹ ਅੰਤਿਮ ਅਨੁਭਵ ਬਿਆਨ ਤੋਂ ਪਰੇ ਹੈ। ਇਸ ਦਾ ਵਰਣਨ ਕਰਨ ਦੀ ਕੋਸ਼ਿਸ਼ ਕਰਨਾ ਕੜਾ ਸਾਰੂ ਹੈ, ਯਾਨੀ ਲੋਹੇ ਨੂੰ ਚਬਾਉਣ ਵਾਂਗ। ਇਹ ਬਸ ਓਨਾ ਹੀ ਔਖਾ ਹੈ। ਇਸ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ, ਪੂਰੀ ਤਰ੍ਹਾਂ ਦੱਸਿਆ ਨਹੀਂ ਜਾ ਸਕਦਾ।
ਤਾਂ ਸਵਾਲ ਇਹ ਬਣਦਾ ਹੈ ਕਿ ਇਹ ਯਾਤਰਾ ਆਖਿਰ ਪੂਰੀ ਕਿਵੇਂ ਹੁੰਦੀ ਹੈ? ਅਸੀਂ ਇਹ ਕਰਦੇ ਕਿਵੇਂ ਹਾਂ? ਇਸ ਨੂੰ ਸਮਝਾਉਣ ਲਈ ਬਾਣੀ ਸਾਨੂੰ ਇੱਕ ਬਹੁਤ ਹੀ ਸ਼ਕਤੀਸ਼ਾਲੀ ਰੂਪਕ ਦਿੰਦੀ ਹੈ, ਬ੍ਰਹਮ ਸ਼ਬਦ ਨੂੰ ਆਪਣੀ ਹੀ ਹੋਂਦ ਦੀ ਟਕਸਾਲ ਵਿੱਚ ਘੜਨ ਦਾ ਵਿਚਾਰ।
ਤਾਂ ਇਸ ਬ੍ਰਹਮ ਟਕਸਾਲ ਵਿੱਚ ਕਿਹੜੇ-ਕਿਹੜੇ ਔਜ਼ਾਰ ਹਨ? ਚਲੋ ਇਸ ਨੂੰ ਸਮਝਦੇ ਹਾਂ। ਭੱਠੀ ਹੈ ਸੰਜਮ, ਯਾਨੀ ਜਤ। ਸੁਨਿਆਰਾ, ਉਹ ਹੈ ਧੀਰਜ। ਐਰਣ ਹੈ ਸਾਡੀ ਸਮਝ, ਸਾਡੀ ਮੱਤ ਅਤੇ ਹਥੌੜਾ ਹੈ ਬ੍ਰਹਮ ਗਿਆਨ। ਅੱਗ ਨੂੰ ਹਵਾ ਦੇਣ ਵਾਲੀ ਧੌਂਕਣੀ ਹੈ ਸ਼ਰਧਾ, ਯਾਨੀ ਭਉ। ਔਰ ਸਭ ਤੋਂ ਜ਼ਰੂਰੀ, ਉਹ ਕੁਠਾਲੀ ਜਿਸ ਵਿੱਚ ਸਭ ਕੁਝ ਪਿਘਲਦਾ ਹੈ, ਉਹ ਹੈ ਭਾਉ, ਪ੍ਰੇਮ।
ਇਸ ਪੂਰੀ ਘਾੜਤ ਦੀ ਪ੍ਰਕਿਰਿਆ ਦਾ ਸਿਖਰ ਉਦੋਂ ਆਉਂਦਾ ਹੈ ਜਦੋਂ ਪ੍ਰੇਮ ਦੀ ਉਸ ਕੁਠਾਲੀ ਵਿੱਚ ਅਮਰ ਤੱਤ ਨੂੰ ਪਿਘਲਾ ਕੇ ਢਾਲਿਆ ਜਾਂਦਾ ਹੈ ਤਾਂ ਕਿ ਬ੍ਰਹਮ ਸ਼ਬਦ ਨੂੰ ਘੜਿਆ ਜਾ ਸਕੇ। ਇਸ ਲਈ ਪ੍ਰੇਮ ਹੀ ਉਹ ਪਾਤਰ ਬਣਦਾ ਹੈ ਜੋ ਸੰਪੂਰਨ ਰੂਹਾਨੀ ਆਪੇ ਦੀ ਸਿਰਜਣਾ ਕਰਦਾ ਹੈ।
ਪਰ ਇਹ ਰੂਪਕ ਇੱਕ ਬਹੁਤ ਜ਼ਰੂਰੀ ਗੱਲ ਨਾਲ ਖਤਮ ਹੁੰਦਾ ਹੈ। ਭਾਵੇਂ ਇਹ ਸਾਰੀ ਮਿਹਨਤ ਅਤੇ ਸਾਰੇ ਗੁਣ ਜ਼ਰੂਰੀ ਹਨ, ਪਰ ਅੰਤਿਮ ਸਫਲਤਾ ਉਹ ਬ੍ਰਹਮ ਬਖਸ਼ਿਸ਼ ਦਾ ਤੋਹਫ਼ਾ ਹੈ। ਇਹ ਕਾਰਜ ਸਿਰਫ ਉਹਨਾਂ ਦੇ ਹਿੱਸੇ ਆਉਂਦਾ ਹੈ ਜਿਨ੍ਹਾਂ ਤੇ ਉਹ ਆਪਣੀ ਮਿਹਰ ਦੀ ਨਜ਼ਰ ਕਰਦਾ ਹੈ।
ਅਤੇ ਅੰਤ ਵਿੱਚ ਬਾਣੀ ਸਾਨੂੰ ਜ਼ਿੰਦਗੀ ਲਈ ਇੱਕ ਆਖਰੀ ਰੂਪਕ ਦਿੰਦੀ ਹੈ। ਇਹ ਕਹਿੰਦੀ ਹੈ ਕਿ ਇਹ ਸੰਸਾਰ ਸਾਡੇ ਕਰਮਾਂ ਲਈ ਇੱਕ ਮੰਚ ਹੈ, ਇੱਕ ਖੇਡ ਦਾ ਮੈਦਾਨ।
ਸਾਡੇ ਹਰ ਇੱਕ ਕਰਮ ਨਾਲ ਸਾਡੇ ਜੀਵਨ ਦੀ ਕਹਾਣੀ ਲਿਖੀ ਜਾ ਰਹੀ ਹੈ। ਸਾਡੇ ਚੰਗੇ ਮਾੜੇ ਕੰਮਾਂ ਦਾ ਹਿਸਾਬ ਹੁੰਦਾ ਹੈ ਅਤੇ ਉਹੀ ਤੈਅ ਕਰਦੇ ਹਨ ਕਿ ਅਸੀਂ ਬ੍ਰਹਮ ਦੇ ਨੇੜੇ ਹਾਂ ਜਾਂ ਦੂਰ। ਤਾਂ ਫਿਰ ਆਖਰੀ ਸਵਾਲ ਇਹੀ ਬਣਦਾ ਹੈ, ਸਾਡੇ ਕਰਮ ਸਾਡੀ ਕਿਹੜੀ ਕਹਾਣੀ ਦੱਸ ਰਹੇ ਹਨ? ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਸਹੀ ਜਵਾਬ ਸਿਰਫ ਇਸ ਰੂਹਾਨੀ ਯਾਤਰਾ ਤੇ ਚੱਲ ਕੇ ਹੀ ਮਿਲ ਸਕਦਾ ਹੈ।